ਕੀ ਸੋਚਣ ਜੇ ਲੱਗ ਗਿਆ?
ਉਹ ਕੁਛ ਨਹੀਂ ਤਾਇਆ, ਪਤਾ ਨਹੀਂ ਤਾਂ ਕੁਛ ਖਾਧੇ ਪੀਤੇ ਕਰਕੇ।
ਹਾਂ।
ਤੇ ਢਿੱਡ 'ਚ ਦਰਦ ਜਿਹਾ ਹੋਈ ਜਾਂਦਾ।
ਅੱਛਾ।
ਮੈਂ ਡਾਕਟਰ ਨੂੰ ਦਿਖਾਇਆ ਸੀ।
ਹਾਂ।
ਉਹ ਕਹਿੰਦਾ ਤੇਰੇ ਗੁਰਦੇ 'ਚ ਪਥਰੀ ਨਾ ਹੋਵੇ।
ਅੱਛਾ।
ਹਾਂ।
ਉਹ ਤੁਸੀਂ ਕਿਹੜਾ ਹਟੇ ਹੋਵੋਗੇ ਉੱਥੇ ਵਿਆਹ 'ਚ?
ਹਾਂ।
ਐ ਨਹੀਂ ਪਤਾ ਲਾ ਲਾ ਚਟਣੀ ਕਿੰਨੇ ਕੁ ਪਕੌੜੇ ਖਾ ਗਏ ਹੋਣੇ। ਆਹ ਕਿਹੜਾ ਹਟਦੇ ਹੋ ਖਾਣ ਉੱਥੋਂ? ਐ 15 ਦਿਨ ਐਂ ਲਾ ਕੇ ਆਏ ਹੋ, ਜਿੰਨਾ ਚਿਰ ਅਗਲੇ ਦਾ ਮੁੱਕਿਆ ਨਹੀਂ ਓਨਾ ਚਿਰ ਹੱਲੇ ਨਹੀਂ ਉੱਥੋਂ। ਤਾਂ ਅਗਲੇ ਨੇ ਹੁਣ ਊਂ ਥੋੜਾ ਤੋਰਿਓ ਤੁਸੀਂ।
ਹਾਂ।
ਡਾਂਗਾਂ ਨਾਲ ਕੱਢੇ ਹੋਣੇ ਤੁਸੀਂ।
ਨਾ ਨਾ ਤਾਇਆ, ਪੂਰੇ ਮਾਣ ਸਤਿਕਾਰ ਨਾਲ ਤੋਰਿਆ ਸਾਨੂੰ।
ਉਹ ਕਿਹੜਾ ਤੋਰਿਆ ਮਾਨ ਸਤਿਕਾਰ ਨਾਲ ਤੁਹਾਨੂੰ?
ਹੋਰ ਸਾਨੂੰ ਉਹਨਾਂ ਨੇ ਐਂ ਵੀ ਪੁੱਛਿਆ ਸੀ ਵੀ ਤੁਸੀਂ ਕਿਤੇ ਘਰੇ ਤਾਂ ਨਹੀਂ ਜਾਣਾ, ਵੀ ਜੇ ਤੁਹਾਡੇ ਘਰੇ ਕੋਈ ਕੰਮ ਨੇ ਤਾਂ ਜਾ ਆਓ, ਸਾਨੂੰ ਕੋਈ ਹਰਜ ਨਹੀਂ।
ਆਹੋ, ਵੀ ਫੇਰ ਆ ਜਿਓ ਗੇੜਾ ਦੇ ਕੇ, ਜਿਹੜਾ ਰਹਿ ਗਿਆ ਕੋਈ ਕਿਸੇ ਖੂੰਜੇ 'ਚ ਡਿੱਗਿਆ ਹੈ ਲੱਡੂ ਪਿੰਨੀ ਨਾ, ਵੀ ਉਹ ਝੰਮ ਜਿਓ ਫਿਰ। ਮਾੜੀ ਮੋਟੀ ਦੇਖ ਲੈਂਦੇ ਹੁੰਦੇ ਵੀ ਜੇ ਘਰ ਬਗਾਨੇ ਢਿੱਡ ਤਪਦਾ ਏ, ਹੁਣ ਢਿੱਡ 'ਚ ਦਰਦ ਹੁੰਦਾ ਏ, ਇਨਫੈਕਸ਼ਨਾਂ ਹੋ ਗਈਆਂ ਜਦੋਂ, ਉਦੋਂ ਤੁਰ ਪਏ ਉੱਠ ਕੇ ਘਰਾਂ ਨੂੰ।
ਉਹ ਨਾ ਨਾ ਤਾਇਆ, ਮੈਂ ਤਾਂ ਘਰੋਂ ਤਾਂ ਹੀ ਤੁਰਿਆ ਸੀ ਵੀ ਨਾਲ ਤਾਂ ਗੇੜਾ ਫੇੜਾ ਵੱਜ ਜੂ, ਨਾਲੇ ਜਿਹੜਾ ਦਰਦ ਜਿਹਾ ਹੁੰਦਾ ਇਹ ਆਰਾਮ ਆ ਜੂ।
ਉਹ ਇਹ ਐ ਨਹੀਂ ਆਰਾਮ ਆਉਂਦਾ ਹੁੰਦਾ।
ਹਾਂ।
ਜਦੋਂ ਹਰਾਮ ਦੇ ਖਾਧੇ ਹੋਣ ਫੇਰ ਨਹੀਂ ਆਰਾਮ ਆਉਂਦਾ ਹੁੰਦਾ। ਉੱਥੇ ਕੀ ਥੋੜਾ ਸਮਾਨ ਖਾਧਾ ਉਹ। ਚੱਲ ਐਂ ਕਰ, ਇਹ ਫੇਰ ਸੈੱਟ ਆਊਗਾ ਇਹਦੇ ਵਿੱਚ, ਜੀਰੀ 'ਚ ਗੇੜਾ ਫੇੜਾ ਦੇ। ਦਾਤੀ ਚੱਕ, ਆ ਜਾ, ਤੇਰਾ ਮੈਂ ਕਰਾਂ ਸੈੱਟ। ਚੱਕ ਦਾਤੀ, ਉਹਦੇ 'ਚੋਂ ਫੜ ਖੱਬਲ ਜਾਂ ਕੱਖ ਜੇ ਬੂਝੇ ਜੇ ਨੇ ਮੋਟੇ ਮੋਟੇ ਜੇ।
ਕੋਈ ਨਹੀਂ ਤਾਇਆ।
ਆ ਜਾ ਆ ਜਾ, ਫੜ ਲੈ ਉਹ ਚੋਂ।
ਕਿੱਥੇ ਜਾਣੇ ਬੂਝੇ ਤਾਇਆ?
ਵਾਹਣ ਚ ਨੇ, ਹੋਰ ਕੀ ਕੋਠੇ ਤੇ ਨੇ?
ਉਹ ਨਹੀਂ ਤਾਇਆ, ਮੈਂ ਨਹੀਂ ਕਹਿੰਦਾ ਵੀ ਕਿਹੜੇ ਕਿੱਲੇ 'ਚ ਕਿਹੜੇ ਕਿਆਰੇ 'ਚ, ਐਂ ਪੁੱਛਦਾ ਮੈਂ ਤਾਂ। ਤੂੰ ਖੜਾ ਹੋ ਕੇ ਦੱਸ ਤਾਇਆ ਵੀ ਕਿੱਥੇ ਜੇ ਨੇ ਬੂਝੇ। ਮੈਨੂੰ ਤਾਂ ਹੁਣ ਕੁਛ ਯਾਦ ਨਹੀਂ ਹੈਗਾ, ਮੈਂ ਤਾਂ 15 ਦਿਨ ਹੋ ਗਏ, ਮੈਂ ਤਾਂ ਅੱਜ ਆਇਆ। ਤੂੰ ਹੁਣ ਇਹ ਆਇਆ ਹੋਇਆ, ਤੂੰ ਗੇੜੇ ਫੇੜੇ ਵੀ ਦਿੱਤੇ ਹੋਣਗੇ।
ਚੱਲ ਫਿਰ।
ਹਾਂ, ਲੈ ਖੜਾ ਹੋ ਕੇ ਦੱਸ ਮੈਨੂੰ।
ਚੱਲ ਫਿਰ ਮੈਂ ਦੱਸਾਂ ਤੈਨੂੰ।
ਹਾਂ।
ਇਹਨਾਂ ਨੂੰ ਐ ਵੀ ਨਹੀਂ ਪਤਾ ਲੱਗਦਾ ਵੀ ਕਿੱਥੇ ਨੇ। ਲੈ ਹੁਣ ਭਲਾ।
ਉਹ ਆ ਜਾ ਤਾਇਆ, ਤੂੰ ਤਾਂ ਹੌਲੀ ਹੌਲੀ ਤੁਰਦਾ ਹੈ।
ਉਹ ਤੇਰਾ ਸਮਾਨ ਖਾਧਾ ਹੋਇਆ ਹੈ। ਹੁਣ ਮੈਂ ਕੱਲੀਆਂ ਰੋਟੀਆਂ ਤੇ ਤੂੰ ਮੈਨੂੰ ਕਿੱਥੇ ਰਲਣ ਦਿੰਨਾ ਹੈ?
ਉਹ ਗਾਹਾਂ ਨਾ ਜਾ ਗਾਹਾਂ, ਉਰੇ ਖੜ, ਉਰੇ ਆ, ਆ ਮੈਂ ਤੈਨੂੰ ਦੱਸਾਂ।
ਹਾਂ।
ਦੇਖ, ਹੋ ਦੀਂਦੇ ਨੇ।
ਹਾਂ।
ਦੋ ਤਿੰਨ ਪੇਡੇ ਤਾਂ ਹੋ ਤੇ।
ਅੱਛਾ।
ਪੰਜ ਸੱਤ ਹੋ ਸੀ।
ਹਾਂ।
ਤਿੰਨ ਚਾਰ ਹੋ ਚਮਕੀ ਜਾਂਦੇ ਨੇ। ਤਿੰਨ ਚਾਰ ਹੋ ਸੀ।
ਹਾਂ।
ਠੀਕ ਹੈ, ਇਹ ਸਾਰੇ ਨਾ ਦੇ ਕੇ ਗੇੜਾ, ਨਾਲੇ ਤਾਂ ਤੇਰੇ ਹੋ ਜਾਊਗਾ ਖਾਦਾ ਪੀਤਾ ਹਾਜ਼ਮੇ। ਜਿਹੜਾ ਤੇਰਾ ਖਾਦਾ ਹੋਇਆ ਹੈ, ਉਹ ਸਾਰਾ ਸੈੱਟ ਹੋ ਜੂ, ਨਾਲੇ ਤੇਰਾ ਤੋਰੇ ਫੇਰੇ ਚ ਢਿੱਡ ਹਲਕਾ ਹੋ ਜੂਗਾ। ਇਹ ਤਾਂ ਦਰਦ ਦੱਪੇ ਤਾਂ ਤਾਂ ਹੀ ਹੁੰਦੇ ਨੇ, ਅੰਦਰ ਤੇਰੇ ਮਟੀਰੀਅਲ ਬਹੁਤ ਡਿੱਗਿਆ ਹੋਇਆ ਹੈ।
ਅੱਛਾ।
ਹਾਂ, ਚਟਣੀਆਂ ਚੁਟਣੀਆਂ ਖਾਧੀਆਂ ਹੋਈਆਂ ਨੇ, ਗਰਮਾਇਸ਼ ਮਾਰ ਗਈ ਤੈਨੂੰ ਤਾਂ।
ਹਾਂ।
ਹੋਰ ਉੱਥੇ ਕੀ ਤੈਂ ਕੋਈ ਮਾੜਾ ਮੋਟਾ ਡਬੋ ਕੇ ਖਾਦਾ, ਉਹ ਲੱਪੇ ਭਰ ਭਰ ਖਾਦੇ ਹੋਣਗੇ। ਚੰਗਾ, ਇਹ ਦੇ ਦੀਂ ਗੇੜਾ।